ਸਰਦਾਰ ਜੀ 3 ਮੂਵੀ ਨੂੰ ਲੈ ਕੇ ਭਗਵੰਤ ਮਾਨ ਦੇ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ 27 ਜੂਨ ਨੂੰ ਸਰਦਾਰ ਜੀ 3 ਮੂਵੀ ਹੈ ਜੋ ਉਸਨੇ ਰਿਲੀਜ਼ ਹੋਣਾ ਸੀ, ਜਿਸ ਤੋਂ ਬਾਅਦ ਕੀ ਲੋਕਾਂ ਵੱਲੋਂ ਇਸ ਚੀਜ਼ ਦਾ ਰੋਸ ਕੀਤਾ ਜਾਂਦਾ ਤੇ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾਂਦਾ। ਸਗੋਂ ਕਿ ਇਹ ਮੂਵੀ ਵਰਲਡ ਵਾਈਡ ਰਿਲੀਜ਼ ਹੋਣੀ ਸੀ, ਪਰ ਇਹ ਮੂਵੀ ਸਿਰਫ ਓਵਰਸੀਜ਼ ਰਿਲੀਜ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਵੀ ਜੋ ਦਿਲਜੀਤ ਦੇ ਫੈਨਸ ਨੇ ਉਹਨਾਂ ਵੱਲੋਂ ਕਾਫੀ ਪਿਆਰ ਦਿਖਾਇਆ ਜਾਂਦਾ ਹੈ ਤੇ ਇਹ ਮੂਵੀ ਕਾਫੀ ਬੈਨੀਫਿਟ ਖੱਟ ਜਾਂਦੀ ਹੈ। ਜੇ ਅਗਰ ਹੁਣ ਗੱਲ ਕਰੀਏ, CM ਭਗਵੰਤ ਮਾਨ ਨੇ ਜੋ ਵੱਡਾ ਬਿਆਨ ਦਿੱਤਾ, ਉਹ ਬਿਆਨ ਉਹਨਾਂ ਨੇ ਏਸ਼ੀਆ ਕੱਪ ਨੂੰ ਲੈ ਕੇ ਦਿੱਤਾ। ਅਗਰ ਗੱਲ ਕਰੀਏ ਜੋ ਏਸ਼ੀਆ ਕੱਪ ਹੋਣ ਜਾ ਰਹੇ ਨੇ, ਉਹ ਤਾਂ ਹੁਣ ਪਹਿਲਗਾਮ ਅਟੈਕ ਤੋਂ ਬਾਅਦ ਹੋਣ ਜਾ ਰਹੇ ਨੇ, ਤੇ ਜਿੱਥੇ CM ਭਗਵੰਤ ਮਾਨ ਦਾ ਇਹ ਬਿਆਨ ਹੈ ਕਿ ਜੋ ਸਰਦਾਰ ਜੀ 3 ਮੂਵੀ ਸੀ ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋ ਚੁੱਕੀ ਸੀ ਤੇ ਉਸ ਦੀ ਜੋ ਸਟਾਰ ਕਾਸਟ ਹੈ ਉਹ ਵੀ ਪਹਿਲਾਂ ਹੀ ਡਿਸਾਈਡਡ ਕੀਤੀ ਗਈ ਸੀ ਕਿ ਕੌਣ-ਕੌਣ ਇਸ ਮੂਵੀ ਵਿੱਚ ਰੋਲ ਅਦਾ ਕਰਨਗੇ। ਜਿਸ ਤੋਂ ਬਾਅਦ ਹੁਣ CM ਮਾਨ ਨੇ ਰੋਸ ਕਰਦੇ ਹੋਏ ਕਿਹਾ ਹੈ ਕਿ ਜੋ ਏਸ਼ੀਆ ਕੱਪ ਨੇ ਜੋ ਹੁਣ ਪਾਕਿਸਤਾਨ ਨਾਲ ਮੈਚ ਖੇਡੇ ਜਾਣਗੇ, ਉਹ ਤਾਂ ਹੁਣ ਪਹਿਲਗਾਮ ਅਟੈਕ ਤੋਂ ਬਾਅਦ ਹੋ ਰਹੇ ਨੇ, ਫਿਰ ਸਰਦਾਰਾਂ ਨਾਲ ਹੀ ਵਿਤਕਰਾ ਕਿਉਂ ਕੀਤਾ ਜਾਂਦਾ ਹੈ? ਇਸ ਦੀ ਜਵਾਬਦਾਰੀ ਕੌਣ ਦੇਵੇਗਾ? ਇਸੇ ਤਰ੍ਹਾਂ ਦੇ ਸਵਾਲ ਬਣੇ ਹੋਏ ਨੇ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।